ਜੇ ਕੋਈ ਬੰਦਾ ਇਹ ਕਹੇ ਜੀ ਮੈਂ ਅੱਗ ਦੇ ਉੱਪਰ ਲੱਕੜਾਂ ਪਾ ਪਾ ਕੇ ਅੱਗ ਬੁਝਾ ਦਿੱਤੀ ਹੈ, ਤੇ ਗੁਰੂ ਕਹਿੰਦੇ ਮੂਰਖ ਮਤੀ ਹੈ। ਕਹਿੰਦੇ ਤਾਂ ਹੋਣਾ ਨਹੀਂ। ਬੰਦਾ ਕਹਿੰਦਾ ਜੀ ਮਾਇਆ ਇਕੱਠੀ ਕਰ ਕਰਕੇ ਆਪਾਂ ਨੇ ਫਿਰ ਸੁੱਖ ਨਾਲ ਬਹਿਣਾ, ਬਸ ਜਦੋਂ ਬਹੁਤ ਸਾਰਾ ਪੈਸਾ ਇਕੱਠਾ ਹੋ ਗਿਆ ਨਾ, ਫਿਰ ਬਹਿ ਕੇ ਖਾਵਾਂਗੇ। ਕੌਣ ਬੈਠਾ ਹੈ? ਅਮੀਰ ਬੰਦਾ ਬੈਠਾ ਹੀ ਕਦੇ। ਚਲੋ ਤਨ ਦਾ ਸਾਥ ਨਹੀਂ ਦਿੰਦਾ, ਮਨ ਤਾਂ ਅੱਜ ਵੀ ਭਟਕੀ ਜਾਂਦਾ। ਕੋਈ ਨਹੀਂ ਬੈਠਦਾ ਹੁੰਦਾ, ਇੱਕ ਭਰਮ ਭੁਲੇਖੇ ਹੈ। ਇਸ ਤਰ੍ਹਾਂ ਦਾ ਇੱਕ ਅਸੀਂ ਭਰਮ ਵਾਲੀ ਬੈਠੇ ਹਾਂ, ਅਸੀਂ ਕਿ ਧੀਆਂ ਪੁੱਤਰਾਂ ਨੂੰ ਵਿਆਹ ਦੇਣਾ, ਅਸੀਂ ਵਿਹਲੇ ਹੋ ਕੇ ਬੈਠ ਜਾਣਾ। ਉਹਨੂੰ ਦੂਜੇ ਸ਼ਬਦਾਂ ਤੁਸੀਂ ਕਹਿੰਦੇ ਕਿ ਕਬੀਲਦਾਰੀ ਨਿਬੇੜ ਦੇ। ਪੰਗਾ ਤਾਂ ਹੁਣ ਪਿਆ, ਰਿਸ਼ਤੇਦਾਰੀਆਂ ਵਧ ਗਈਆਂ ਦੋ ਤਿੰਨ, ਆਉਣਾ ਜਾਣਾ ਵਧ ਗਿਆ, ਬੱਚਿਆਂ ਨੂੰ ਵੈਨ ਤੱਕ ਛੱਡ ਕੇ ਆਉਣਾ ਹੈ, ਇਹ ਪੱਕੀ ਡਿਊਟੀ ਲੱਗ ਗਈ, ਲੈ ਕੇ ਵੀ ਆਉਣਾ ਘਰ, ਇਹ ਪੱਕੇ ਹੀ ਬਣਿਆ। ਜਿੱਥੇ ਮਰਜ਼ੀ ਹੋਵੇ ਬਿਰਤੀ ਉੱਥੇ ਖੜੀ ਹੁੰਦੀ ਹੈ ਵਿਚਾਰੀ ਦੀ, ਇਹਦੀ ਬੱਚਿਆਂ ਦਾ ਸਮਾਂ ਹੋ ਗਿਆ, ਵੈਨ ਤੇ ਤਾਂ ਇਹ ਕਹਿੰਦਾ ਸੀ ਵਿਹਲੇ ਹੋ ਜਾਣਾ, ਕਬੀਲਦਾਰੀ ਹੋ ਗਈ। ਅਸਲ ਤਾਂ ਹੁਣ ਫਸਿਆ, ਸਮਝੀ ਕੁਝ ਹੋਰ ਜਾਂਦਾ ਹੈ, ਬਣ ਕੁਝ ਹੋਰ ਜਾਂਦਾ ਵਿਚਾਰਾ। ਸੋਚਦਾ ਤਾਂ ਬੰਦਾ ਇਹੀ ਹੈ ਨਾ ਕਿ ਕਬੀਲਦਾਰੀ ਨਿਬੇੜ ਦਿੱਤੀ, ਬੱਚੇ ਵਿਆਹ ਦਿੱਤੇ, ਨਿਬੜ ਗਈ। ਨਹੀਂ ਨਹੀਂ, ਤੁਰਿਆ ਜੀ, ਰਿਸ਼ਤੇਦਾਰੀਆਂ ਵਧ ਗਈਆਂ ਦੋ ਤਿੰਨ। ਮਹਾਰਾਜ ਕਹਿੰਦੇ ਬੰਦੇ ਦੀ ਸੋਚ ਹੈ ਕਿ ਆ ਮਾਇਆ ਇਕੱਠੀ ਕਰਕੇ ਬੈਠਾਂਗੇ, ਫਿਰ ਖਾਵਾਂਗੇ, ਬੁਢਾਪੇ ਸਾਡਾ ਸਹਾਰਾ ਕੌਣ ਟਿਕਿਆ, ਇਹ ਤਾਂ ਬੁਢਾਪੇ 'ਚ ਵੀ ਨਹੀਂ ਟਿਕਦਾ ਵਿਚਾਰਾ। ਦੂਜੇ ਸ਼ਬਦਾਂ ਵਿੱਚ ਇੱਕ ਪਰਦਾ ਹੋਰ ਪਾ ਦਿੰਦੇ ਹੋ ਨਾ, ਬੰਦਾ ਬੜਾ ਵਿਚਾਰਾ ਆਪਣੇ ਆਪ ਨੂੰ ਸਮਝਦਾਰ ਕਹਿੰਦਾ ਹੈ, ਬੰਦਾ ਬੜਾ ਸਮਝਦਾਰ ਕਹਿੰਦਾ। ਇੱਕ ਪਰਦਾ ਸੀ ਹੋਰ ਪਾ ਦਿੰਦੇ ਹਾਂ, ਬੰਦਾ ਕਹਿੰਦਾ ਕਿ ਜੇ ਬਜ਼ੁਰਗੀ ਵਿੱਚ ਵੀ ਕੋਈ ਕੰਮ ਕਰਦਾ, ਉਹਨੂੰ ਕੋਈ ਬੰਦਾ ਦੂਜਾ ਕਹਿ ਦੇ ਕਿ ਹੁਣ ਤਾਂ ਬਸ ਕਰ ਭਾਈ, ਹੁਣ ਤਾਂ ਤੂੰ ਬੁੱਢੇ ਵੇਲੇ ਵੀ ਨਹੀਂ। ਉਹ ਪਤਾ ਕੀ ਕਹਿੰਦਾ? ਕਹਿੰਦਾ ਜੀ ਕੀ ਕਰਾਂ, ਸਾਰੀ ਉਮਰ ਕੰਮ ਕਰਿਆ, ਹੁਣ ਵਿਹਲਾ ਨਹੀਂ ਬੈਠਾ, ਬੈਠ ਹੀ ਨਹੀਂ ਹੁੰਦਾ ਵੀ। ਅਸਲ ਨਹੀਂ ਕਹਿੰਦਾ ਕਿ ਮੇਰੇ ਅੰਦਰੋਂ ਤ੍ਰਿਸ਼ਨਾ ਹੈ, ਅਸਲ ਗੱਲ ਨਹੀਂ ਦੱਸਦਾ। ਬੰਦਾ ਕਹਿੰਦਾ ਜੀ ਜਿਹਨੇ ਸਾਰੀ ਉਮਰ ਕੰਮ ਕੀਤਾ ਉਹ ਬੁਢਾਪੇ ਸਮੇਂ ਵੀ ਵਿਹਲਾ ਨਹੀਂ ਬੈਠ ਸਕਦਾ। ਨਹੀਂ ਨਹੀਂ ਨਹੀਂ, ਅਸਲ ਗੱਲ ਦੱਸਣਾ ਜਿਹੜੀ ਹੈ ਕਿ ਮੇਰੇ ਅੰਦਰੋਂ ਅਜੋ ਤ੍ਰਿਸ਼ਨਾ ਨਹੀਂ ਬੈਠੀ, ਪਰ ਮੈਂ ਲੇਬਲ ਇੱਕ ਹੋਰ ਲਾ ਦਿੰਦਾ ਕਿ ਜੀ ਮੈਂ ਸਾਰੀ ਉਮਰ ਕੰਮ ਕੀਤਾ, ਬੁਢਾਪੇ ਵੇਲੇ ਬੈਠੇ ਨਹੀਂ ਜਾਂਦੇ, ਵਿਹਲਾ ਬੈਠੇ ਨਹੀਂ ਜਾਂਦਾ, ਵਿਹਲਾ ਬੈਠੇ ਨਹੀਂ ਜਾਂਦਾ। ਲੇਬਲ ਕੁਝ ਹੋਰ ਹੈ, ਅੰਦਰ ਸਮਾਨ ਕੁਝ ਹੋਰ ਹੈ, ਅੰਦਰ ਬਿਰਤੀ ਕੁਝ ਹੋਰ ਹੈ, ਤ੍ਰਿਸ਼ਨਾ ਵਾਲੀ, ਉੱਪਰੋਂ ਪਰਦਾ ਕੁਝ ਹੋਰ।